ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਨੌ ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ ਆਪਣਾ ਪੰਜ ਸਾਢੇ ਪੰਜ ਵਜੇ ਦਾ ਟਾਈਮ ਆ, ਨੌ ਮਈ ਦੋ ਹਜ਼ਾਰ ਤੇਈ ਨੂੰ। ਅੱਜ ਤੁਹਾਨੂੰ ਆਪਾਂ ਦੋ ਚੰਗੀਆਂ ਮੱਝਾਂ ਦਿਖਾਵਾਂਗੇ, ਚੰਗੇ ਦੁੱਧ ਦਾ ਰਿਕਾਰਡ ਆ ਇਹਨਾਂ ਦਾ। ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਸਾਨੂੰ ਵੀਹ ਵੀਹ ਸ਼ੇਰੀਆਂ ਮੱਝਾਂ ਚਾਹੀਦੀਆਂ ਨੇ, ਮੁੱਲ ਭਰ ਦਾਂਗੇ, ਤਾਂ ਆਪਾਂ ਦੋਨੇ ਡਿਮਾਂਡਾਂ ਹੀ ਪੂਰੀਆਂ ਕਰ ਰਹੇ ਹਾਂ। ਇੱਕ ਬੂਰੀ ਆ ਤੇ ਇੱਕ ਕਾਲੀ ਆ। ਜਿਹੜੀ ਕਾਲੀ ਆ ਉਹ ਸਾਹ ਕਾਲੀ ਜਾਮਣ ਵਰਗੀ ਆ, ਦੇਖ ਸਕਦੇ ਹੋ ਤੁਸੀਂ, ਤੇ ਜਿਹੜੀ ਬੂਰੀ ਆ ਉਹਦਾ ਪੱਕਾ ਰੰਗ ਬੂਰਾ ਗਾ। ਬਹੁਤ ਵੀਰਾਂ ਦੀ ਡਿਮਾਂਡ ਸੀ, ਬਹੁਤ ਫਾਰਮਰ ਕਹਿੰਦੇ ਸੀ ਆਪਾਂ ਨੂੰ ਚੰਗੀਆਂ ਮੱਝਾਂ ਬਰੀਡਿੰਗ ਲੈ ਕੇ ਚਾਹੀਦੀਆਂ, ਜਦੋਂ ਬਰੀਡ ਚੰਗੀ ਤਿਆਰ ਹੋ ਜੇ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਇਹਨਾਂ ਦੀ ਡਿਟੇਲ ਦੇਵਾਂਗੇ ਇੱਕ ਤਾਂ ਦੋ ਨੰਬਰ। ਇਸ ਤੋਂ ਇਲਾਵਾ ਵੀ ਆਪਣੇ ਕੋਲੇ ਜਰਸੀ ਵਹਿੜਾਂ ਸੇਲ ਵਾਸਤੇ ਅਵੇਲੇਬਲ ਨੇ, ਕੁਝ ਕੁ ਸੂਈਆਂ ਵੀਆਂ ਨੇ, ਕੁਝ ਕੁ ਸੂਣ ਵਾਲੀਆਂ ਨੇ। ਵਹਿੜਾਂ ਦੀ ਵੀਡੀਓ ਆਪਾਂ ਕੱਲ੍ਹ ਨੂੰ ਆਪਣੇ ਚੈਨਲ ਤੇ ਅਪਲੋਡ ਕਰਾਂਗੇ ਸਾਰੀ। ਸੋ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਜਿਹੜੀ ਬੂਰੀ ਮੱਝ ਤੁਸੀਂ ਦੇਖ ਰਹੇ ਹੋ, ਦੂਜਾ ਸੂਆ ਸੂਰੀ ਆ। ਪਹਿਲਣ ਦਾ ਮਾਲਕਾਂ ਦੇ ਦੱਸਣ ਮੁਤਾਬਕ ਫਾਰਮ ਚੋਂ ਆਪਾਂ ਲਈ ਆ ਇਹ, ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ। ਕੋਈ ਮੇਰਾ ਵੀਰ ਚਾਹੇ ਇਹਨੂੰ ਅਠਾਰਾਂ ਉੱਨੀ ਕਿਲੋ ਮੰਨ ਕੇ ਲੈ ਲੇ, ਚਾਹੇ ਵੀਹ ਮੰਨ ਕੇ ਲੈ ਲੇ, ਚਾਹੇ ਬਾਈ, ਦੁੱਧ ਅੱਗੇ ਤੁਹਾਡੀ ਸੇਵਾ ਦਾ, ਕਿਉਂਕਿ ਜਿਵੇਂ ਹੁਣ ਤਿਆਰ ਕੀਤੀ ਹੋਈ ਆ ਜਿਹੜੇ ਮਾਲਕ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿਸੇ ਪਾਸਿਓਂ ਮੱਝ ਖੁੰਝੀ ਨਹੀਂ ਹੋਈ ਹੈਗੀ। ਇਹ ਇੰਨੀ ਸੇਵਾ ਕਰਨ ਦੇ ਬਾਵਜੂਦ ਹੀ ਦੁੱਧ ਨਿਕਲਦਾ ਹੁੰਦਾਗਾ। ਦੇਖ ਸਕਦੇ ਹੋ ਤੁਸੀਂ, ਤੋਰ ਕੇ ਦਿਖਾਵਾਂਗੇ। ਹਾਈਟ ਦਾ ਅੰਦਾਜ਼ਾ ਲਾ ਲਓ, ਪਿੱਠ ਪੁੜਾ ਦੇਖ ਲਓ, ਥਣ ਦੇਖ ਲਓ ਤੁਸੀਂ। ਦੋ ਚਾਰ ਦਿਨ ਸੂਣ ਨੂੰ ਲੈਂਦੀ ਆ ਇਹ। ਇੱਕ ਨੰਬਰ ਤੇ ਬੂਰੀ ਪੱਕੇ ਰੰਗ ਚ ਆ ਗਈ। ਸੋ ਤੋਰਾ ਮੈਂ ਦਾ ਦੇਖ ਸਕਦੇ ਹੋ ਤੁਸੀਂ, ਸਾਹਣ ਵਰਗੀ ਪਈ ਆ। ਮੈਂ ਹੌਲੀ ਕਿਨੇ ਬਾਹਰ ਕੱਢ ਲਾ ਪੁੱਤ, ਹੌਲੀ ਕਿਨੇ ਇੱਕ ਦਵਾ ਦੇ ਗੇੜਾ ਬਾਹਰ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਘੁਮਾ ਲਾ ਪੁੱਤ ਹੌਲੀ ਹੌਲੀ, ਹਜੇ ਦੋ ਚਾਰ ਦਿਨ ਸੂਣ ਨੂੰ ਲੈਂਦੀ ਹੈ ਇਹ। ਹਵਾਨਾ ਤੁਸੀਂ ਦੇਖ ਲਓ, ਐਚ ਐਫ ਗਾਵਾਂ ਵਰਗਾ ਗਾ। ਜੇ ਇਹ ਮੱਝ ਨੇ ਤਾਂ ਵੀਹ ਤੋਂ ਪਾਰ ਦੁੱਧ ਨਾ ਪਾਇਆ ਤਾਂ ਹੋਰ ਪਾਊ ਵੀ ਕਿਹੜੀ, ਕਿਉਂਕਿ ਤੁਹਾਨੂੰ ਪਤਾ ਦੁੱਧ ਵਾਲੇ ਪਸ਼ੂ ਦੀਆਂ ਸੂਣ ਤੋਂ ਪਹਿਲਾਂ ਹਵਾਨਾ ਦੱਸ ਦਿੰਦਾ, ਕਰੈਕਟਰ ਦੱਸ ਦਿੰਦੇ ਨੇ ਤੇ ਬਰੀਡ ਦੱਸ ਦਿੰਦੀ ਆ। ਅੱਗੇ ਦੋ ਨੰਬਰ ਤੇ ਕਾਲੇ ਰੰਗ ਚ ਆ ਗਈ, ਦੂਜਾ ਸੂਆ ਇਹ ਸੂਰੀ ਆ। ਇਹਨੇ ਵੀ ਪਲੂਣ ਨੇ ਜਿਹੜਾ ਦੁੱਧ ਵੀਹ ਕਿਲੋ ਪਾਇਆ ਹੋਇਆਗਾ, ਅਠਾਰਾਂ ਵੀਹ ਕਿਲੋ ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ ਦਾ ਰਿਕਾਰਡ ਆ। ਤੋਰ ਕੇ ਦਿਖਾਵਾਂਗੇ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਬੰਦਾ ਦੂਜੇ ਪਾਸੇ ਖੜਾ ਦੀਂਦਾ ਨਹੀਂ, ਤੁਸੀਂ ਦੇਖ ਸਕਦੇ ਹੋ। ਪਤਲੀ ਛਾਤੀ ਅੱਗੋਂ, ਚੌੜਾ ਪਿੱਠਾ, ਥਣ ਬਹੁਤ ਸੋਹਣਾ ਲੱਗਿਆ ਪਿਆ। ਥਣ ਦਾ ਸਾਈਜ਼ ਤੇ ਹਵਾਨੇ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ।
ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਮੱਝਾਂ ਪਸੰਦ ਹੋਈਆਂ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।